ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਨਗਰ ਨਿਗਮ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਰਣਜੀਤ ਐਵਨਿਊ ਦੇ ਇਲਾਕੇ ਵਿੱਚ ਜਿੱਥੇ ਇੱਕ ਪਾਸੇ ਵੱਡੇ ਵੱਡੇ ਸ਼ਾਪਿੰਗ ਮਾਲ ਹਨ ਅਤੇ ਦੂਜੇ ਪਾਸੇ ਰਿਹਾਇਸ਼ੀ ਏਰੀਆ ਹੈ ਅਤੇ ਨਗਰ ਨਿਗਮ ਦਾ ਦਫ਼ਤਰ ਵੀ ਰਣਜੀਤ ਐਵਨਿਊ ਵਿਖੇ ਹੀ ਹੈ, ਪਰ ਇੱਥੇ ਹੀ ਕੂੜੇ ਦੇ ਢੇਰ ਲੱਗੇ ਹੋਏ ਹਨ। ਗੱਲਬਾਤ ਕਰਦਿਆਂ ਲੋਕਾਂ ਨੇ ਆਖਿਆ ਕਿ ਇੱਕ ਪਾਸੇ ਤਾਂ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਵੀ ਕਿਹਾ ਜਾ ਰਿਹਾ ਹੈ, ਪਰ ਦੂਜੇ ਪਾਸੇ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਉਹਨਾਂ ਕਿਹਾ ਕਿ ਬਰਸਾਤੀ ਮੌਸਮ ਵਿੱਚ ਹੋਰ ਜ਼ਿਆਦਾ ਬਦਬੂ ਆਉਂਦੀ ਹੈ। ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹ ਰਣਜੀਤ ਐਵਨਿਊ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇੱਕ ਵਾਰੀ ਫਿਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਤੁਸੀਂ ਦੇਖ ਸਕਦੇ ਹੋ ਕਿ ਰਣਜੀਤ ਐਵਨਿਊ ਦਾ ਇਲਾਕਾ ਤੇ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ। ਖਾਸ ਗੱਲ ਇਹ ਤੁਹਾਨੂੰ ਦੱਸਣਾ ਚਾਹਾਂਗੇ, ਇੱਕ ਪਾਸੇ ਇੱਥੇ ਵੱਡੇ ਵੱਡੇ ਸ਼ੋਪਿੰਗ ਮਾਲ ਹਨ ਅਤੇ ਇੱਕ ਪਾਸੇ ਰਿਹਾਇਸ਼ੀ ਏਰੀਆ, ਸਭ ਤੋਂ ਅਮੀਰ ਏਰੀਆ ਰਣਜੀਤ ਐਵਨਿਊ ਅੰਮ੍ਰਿਤਸਰ ਦਾ ਮੰਨਿਆ ਜਾਂਦਾ, ਪਰ ਤਸਵੀਰਾਂ ਵਿੱਚ ਤੁਸੀਂ ਦੇਖੋ ਕਿਵੇਂ ਕੂੜੇ ਦੇ ਢੇਰ ਲੱਗੇ ਹੋਏ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਰਣਜੀਤ ਐਵਨਿਊ ਵਿਖੇ ਹੀ ਨਗਰ ਨਿਗਮ ਦਾ ਦਫ਼ਤਰ ਹੈ। ਇੱਥੋਂ ਕਈ ਵਾਰੀ ਵੱਡੇ ਵੱਡੇ ਅਧਿਕਾਰੀ ਜਿਹੜੇ ਨਗਰ ਨਿਗਮ ਦੇ, ਉਹ ਵੀ ਇੱਥੋਂ ਲੰਘਦੇ ਹਨ। ਕੀ ਗੱਲ ਕੀ ਉਹਨਾਂ ਦਾ ਇੱਧਰ ਧਿਆਨ ਨਹੀਂ ਪੈਂਦਾ? ਇਸ ਵੇਲੇ ਸਾਡੇ ਨਾਲ ਰਾਹਗੀਰ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੇ ਕੂੜੇ ਦੇ ਢੇਰ ਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਸ਼ਹਿਰ ਦੀ ਸਾਫ਼ ਸੁਥਰਾ ਰੱਖਣ ਦੀ ਵੱਖ-ਵੱਖ ਅਪੀਲ ਕੀਤੀ ਜਾਂਦੀ ਹੈ ਨਗਰ ਨਿਗਮ ਵੱਲੋਂ, ਪਰ ਰਣਜੀਤ ਐਵਨਿਊ ਦੇ ਏਰੀਏ ਵਿੱਚ ਵੀ ਕੂੜੇ ਦੇ ਢੇਰ ਲੱਗੇ ਹਨ। ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ? ਗੱਲਬਾਤ ਜੀ ਸਰ, Fastway ਨਿਊਜ਼ ਚੈਨਲ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ ਵੀ ਰਣਜੀਤ ਐਵਨਿਊ ਇਲਾਕੇ 'ਚ ਤੁਸੀਂ ਲੰਘ ਰਹੇ ਹੋ ਤੇ ਕਿਹੋ ਜਿਹਾ ਮਾਹੌਲ ਲੱਗਦਾ ਤੁਹਾਨੂੰ?
ਰੋਜ਼ ਦਾ ਆਣਾ ਜਾਣਾ ਇੱਥੋਂ, ਰੋਜ਼ ਇੱਥੇ ਮੱਖੀਆਂ, ਸਮੈਲ, ਇੱਥੇ ਰੋਜ਼ ਬਹੁਤ ਜ਼ਿਆਦਾ ਸਮੈਲ ਹੁੰਦੀ ਹੈ। ਨਾਲ ਹੀ ਜਿਵੇਂ ਤੁਸੀਂ ਦੱਸਿਆ ਕਾਰਪੋਰੇਸ਼ਨ ਦਾ ਆਫਿਸ ਵੀ ਨਾਲ ਹੀ ਹੈ ਤੇ ਮਹੱਲੇ ਦੇ ਵਿੱਚ ਗੱਡੀਆਂ ਵੀ ਆਉਂਦੀਆਂ ਜਾਂ ਫਿਰ ਉਹ ਗੱਡੀਆਂ ਲੇਟ ਆਉਂਦੀਆਂ ਹੋਣੀਆਂ ਕਿ 10-10 ਦਿਨਾਂ ਬਾਅਦ ਆਉਂਦੀਆਂ ਹੋਣੀਆਂ, ਜਿਹੜੇ ਲੋਕ ਇੱਥੇ ਸਿੱਟ ਜਾਂਦੇ ਆ। ਕਾਰਪੋਰੇਸ਼ਨ ਨੂੰ ਚਾਹੀਦਾ ਕਿ ਇੱਥੋਂ ਦੀ ਸਫਾਈ ਕੀਤੀ ਜਾਵੇ। ਨਾਲ ਵੱਡੇ ਵੱਡੇ ਸ਼ੋਰੂਮ ਹੈ, ਦੇਖੋ ਮੱਖੀਆਂ ਵੀ ਕਿੰਨੀਆਂ, ਇਹੀ ਸਾਰੀਆਂ ਰਿਹਾਇਸ਼ੀ ਲੈ ਕੇ ਜਾਂਦੀਆਂ ਤੇ ਬਿਮਾਰੀਆਂ ਵੀ ਫੈਲਦੀਆਂ।
ਗੱਲ ਕੀਤੀ ਜਾਂਦੀ ਹੈ, ਕਾਰਪੋਰੇਸ਼ਨ ਕਹਿੰਦੀ ਹੈ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਤਾ। ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਕੂੜੇ ਦੇ ਢੇਰ ਰਣਜੀਤ ਐਵਨਿਊ ਜਿੱਥੇ ਨਗਰ ਨਿਗਮ ਦਾ ਦਫ਼ਤਰ ਹੈਗਾ, ਉੱਥੇ ਇੰਨੇ ਕੂੜੇ ਢੇਰ ਲੱਗੇ ਤੇ ਰਣਜੀਤ ਐਵਨਿਊ ਵੀ ਅੰਮ੍ਰਿਤਸਰ ਸਮਾਰਟ ਸਿਟੀ ਬਣ ਗਿਆ ਜੀ?
ਸਰ, ਜੇ ਰਣਜੀਤ ਐਵਨਿਊ ਦਾ ਇਹ ਹਾਲ ਹੈ, ਫਿਰ ਗਵਾਲ ਮੰਡੀ ਦਾ, ਪੁਤਲੀ ਘਰ ਦਾ, ਜਿਹੜੇ ਛੋਟੇ ਇਲਾਕੇ ਹੈ, ਉੱਥੇ ਤਾਂ ਇਹਨਾਂ ਤੋਂ ਵੀ ਜ਼ਿਆਦਾ ਬੁਰਾ ਹਾਲ ਹੈ। ਸਮਾਰਟ ਸਿਟੀ ਤਾਂ ਬਹੁਤ ਦੂਰ ਦੀ ਗੱਲ ਹੈ, ਪਹਿਲਾਂ ਉੱਥੋਂ ਦੀ ਸਫਾਈ ਹੋ ਜੇ ਉਹੀ ਜ਼ਰੂਰੀ ਹੈ।
ਹੋਣਾ ਕੀ ਚਾਹੀਦਾ, ਕਿਉਂਕਿ ਨਗਰ ਨਿਗਮ ਨੂੰ ਪਹਿਲ ਦੇ ਆਧਾਰ ਤੇ ਕੀ ਕੰਮ ਕਰਨਾ ਚਾਹੀਦਾ ਕਿ ਕੂੜੇ ਦੇ ਢੇਰ ਖਤਮ ਹੋਣ ਤੇ ਲੋਕਾਂ ਦੀ ਵੀ ਕੀ ਜ਼ਿੰਮੇਵਾਰੀ ਬਣਦੀ ਜਿਹਦੇ ਨਾਲ?
ਜੀ, ਲੋਕਾਂ ਦੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਇਸ ਤਰ੍ਹਾਂ ਰੋਡ ਤੇ ਕੂੜਾ ਨਾ ਸਿੱਟਣ। ਜੇ ਗੱਡੀਆਂ ਉਹਨਾਂ ਦੀ ਗਲੀਆਂ ਦੇ ਵਿੱਚ ਆਉਂਦੀਆਂ ਤੇ ਗੱਡੀਆਂ ਦੇ ਵਿੱਚ ਹੀ ਕੂੜਾ ਦਿੱਤਾ ਜਾਵੇ। ਜੇ ਗੱਡੀ ਰੋਜ਼ ਨਹੀਂ ਆਉਂਦੀ ਤਾਂ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟ ਕਰਨੀ ਚਾਹੀਦੀ ਹੈ, ਨਾ ਕਿ ਕੂੜਾ ਇਸ ਤਰ੍ਹਾਂ ਸਿੱਟਿਆ ਜਾਵੇ। ਕਾਰਪੋਰੇਸ਼ਨ ਦਾ ਇਹ ਬਣਦਾ, ਜਿਸ ਤਰ੍ਹਾਂ ਬਾਰਿਸ਼ਾਂ ਦੇ ਮੌਸਮ ਹੈ, ਪੂਰੀ ਸਫਾਈ ਹੋਣੀ ਚਾਹੀਦੀ ਹੈ ਸਾਈਡਾਂ ਦੀ, ਜਿਸ ਤਰ੍ਹਾਂ ਪੇੜ ਪੌਦੇ ਉੱਗੇ ਹੋਏ ਹੈ ਜਾਂ ਕੂੜਿਆਂ ਤੇ ਜਿਵੇਂ ਮੱਖੀਆਂ ਬੈਠ ਰਹੀਆਂ ਤੇ ਇਸ ਤਰ੍ਹਾਂ ਨੂੰ ਕੂੜਿਆਂ ਨੂੰ ਸਾਰਾ ਕਲੀਨ ਕਰਨਾ ਚਾਹੀਦਾ।
ਜੀ ਬਿਲਕੁਲ, ਰਾਹਗੀਰਾਂ ਨੇ ਵੀ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਨਗਰ ਨਿਗਮ ਦਾ ਇਸ ਵੱਲ ਧਿਆਨ ਜਾਣਾ ਚਾਹੀਦਾ। ਉਹਨਾਂ ਨੇ ਆਖਿਆ ਕਿ ਨਗਰ ਨਿਗਮ ਇੱਕ ਵਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਗਿਆ, ਪਰ ਤਸਵੀਰਾਂ ਵਿੱਚ ਤੁਸੀਂ ਆਪ ਹੀ ਦੇਖ ਲਿਆ ਹੈ ਵੀ ਕਿਵੇਂ ਕੂੜੇ ਦੇ ਢੇਰ ਲੱਗੇ ਹੋਏ ਨੇ। ਨਗਰ ਨਿਗਮ ਦੀ ਪਹਿਲ ਦੇ ਆਧਾਰ ਤੇ ਜ਼ਿੰਮੇਵਾਰੀ ਬਣਦੀ ਹੈ ਵੀ ਜਿੱਥੇ ਵੀ ਕੂੜੇ ਦੇ ਢੇਰ ਲੱਗੇ ਹਨ ਉਸ ਨੂੰ ਸਾਫ਼ ਕੀਤਾ ਜਾਵੇ, ਤਾਂ ਹੀ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਜਾ ਸਕਦਾ ਹੈ। Amritsar Fastway khabarnama ਲਈ ਰਕੇਸ਼ ਕੁਮਾਰ।